ਹਾਂਜੀ।
ਤੋ ਅੱਜ ਮੈਂ ਲਾਧੂਕਾ ਪਿੰਡ ਦੇ ਵਿੱਚ ਖੜ੍ਹਾ, ਜੋ ਸਾਡੇ ਦੇਸ਼ ਦੀ ਜਦੋਂ ਵੰਡ ਹੋਈ ਔਰ ਦੇਸ਼ ਦਾ ਬਟਵਾਰਾ ਹੋਇਆ ਔਰ ਪਾਕਿਸਤਾਨ ਦੇ ਜੋ ਇਸ ਪਿੰਡ ਦੇ ਮਾਲਕ ਸੀ ਤੇ ਉਸ ਵੇਲੇ ਜੋ ਇਸ ਇਲਾਕੇ ਦੇ ਵਿੱਚ ਉਹਨਾਂ ਦੀ ਬੜੀ ਵੱਡੀ ਪਹਿਚਾਣ ਸੀ ਤੇ ਆਲੇ ਦੁਆਲੇ ਜ਼ਮੀਨਾਂ ਦੇ ਮਾਲਕ ਸੀ, ਉਹ ਪਾਕਿਸਤਾਨ ਦੇ ਵਿੱਚ ਚਲੇ ਗਏ ਤੇ ਜੋ ਸਾਡੇ ਲੋਕ ਉੱਥੇ ਬੈਠੇ ਸੀ ਹਿੰਦੂ, ਉਹ ਸਾਰੇ ਉਸ ਪੰਜਾਬ ਤੋਂ, ਲਹਿੰਦੇ ਪੰਜਾਬ ਤੋਂ ਇਸ ਪੰਜਾਬ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਲਾਧੂਕਾ ਆ ਕੇ ਵਸੇ ਨੇ। ਆਹ ਮੇਰੇ ਪਿੱਛੇ ਜਿਹੜਾ ਇੱਕ ਬੜਾ ਪੁਰਾਣਾ ਗੇਟ, ਉਸ ਵੇਲੇ ਜਿਹੜਾ ਇਸ ਪਿੰਡ ਦਾ ਸਭ ਤੋਂ ਵੱਡਾ ਜ਼ਿਮੀਂਦਾਰ ਸੀ, ਮੈਂ ਉਹਦੇ ਨਾਂ ਦੇ ਬਾਰੇ ਵਾਕਫ ਨਹੀਂ। ਉਹਨਾਂ ਨੇ ਉਸ ਵੇਲੇ ਇੱਕ ਜਿਹੜਾ ਵਿਰਾਸਤੀ, ਜਿਹੜਾ ਅਜੂਬੇ ਦੇ ਟਾਈਪ ਤੇ ਬਣਾਇਆ ਸੀ 1905 ਦੇ ਵਿੱਚ। ਅੱਜ ਤਕਰੀਬਨ 120 ਸਾਲ ਹੋ ਗਏ ਨੇ। 120 ਸਾਲਾਂ ਦੇ ਵਿੱਚ ਆਹ ਜਿਹੜੀ ਬਿਲਡਿੰਗ ਖੜ੍ਹੀ ਹੈ, ਕਿਉਂਕਿ ਪੰਜਾਬ ਸਰਕਾਰ ਤੇ ਜਿਹੜੀ ਭਾਰਤ ਸਰਕਾਰ ਹੈ, ਉਹ ਜਿੰਨੀਆਂ ਸਾਡੀਆਂ ਪੁਰਾਣੀਆਂ ਬਿਲਡਿੰਗਾਂ ਨੇ, ਚਾਹੇ ਕਿਤੇ ਉਹਨਾਂ ਨੂੰ ਕਿਲ੍ਹੇ ਮਿਲਦੇ ਨੇ, ਚਾਹੇ ਪਿੰਡਾਂ ਦੇ ਵਿੱਚ ਕੋਈ ਉਹਨਾਂ ਨੂੰ ਪੁਰਾਣੀਆਂ 100 ਸਾਲ ਤੋਂ ਜ਼ਿਆਦਾ ਇਮਾਰਤਾਂ ਮਿਲਦੀਆਂ ਨੇ, ਉਹਨਾਂ ਸਾਰਿਆਂ ਨੂੰ ਜਿਹੜਾ ਉਸ ਜਿਹੜੇ ਮੋਮੈਂਟੋ ਦੇ ਵਿੱਚ ਲੈਂਦੇ ਨੇ। ਤੇ ਮੈਂ ਪੰਜਾਬ ਸਰਕਾਰ ਨੂੰ ਔਰ ਭਾਰਤ ਸਰਕਾਰ ਨੂੰ ਬੇਨਤੀ ਕਰਾਂਗਾ ਵਿਸ਼ੇਸ਼ ਤੌਰ ਤੇ ਕਿ ਇਸ ਦਰਵਾਜ਼ੇ ਦੀ ਸਾਂਭ ਸੰਭਾਲ ਦੇ ਵਾਸਤੇ, ਇਸ ਡਿਉਢੀ ਦੀ ਸਾਂਭ ਸੰਭਾਲ ਦੇ ਵਾਸਤੇ, ਜੋ ਸਾਡੇ ਕੋਲ 120 ਸਾਲ ਪੁਰਾਣੀ ਵਿਰਾਸਤ ਹੈ ਸਾਡੇ ਹਿੰਦੁਸਤਾਨ ਦੀ, ਜਿਸ ਵੇਲੇ ਹਿੰਦੁਸਤਾਨ ਤੇ ਪਾਕਿਸਤਾਨ ਇਕੱਠਾ ਸੀ, ਇਹਨੂੰ ਅੱਜ ਵੀ ਕਾਇਮ ਕਰਨ ਦੇ ਵਾਸਤੇ, ਇਹਦੇ ਵਾਸਤੇ ਫੰਡ ਜਾਰੀ ਕਰਨਾ ਚਾਹੀਦਾ ਔਰ ਗੌਰਮੈਂਟ ਨੂੰ ਇਹਦਾ ਖਿਆਲ ਕਰਨਾ ਚਾਹੀਦਾ ਹੈ। ਮੈਂ ਪ੍ਰਸ਼ਾਸਨ ਦੇ ਨਾਲ ਵਿਸ਼ੇਸ਼ ਤੌਰ ਤੇ ਵੀ ਗੱਲ ਕਰਾਂਗਾ ਕਿ ਇਹਦੇ ਵਾਸਤੇ ਜਿੰਨਾ ਪੈਸਾ ਚਾਹੀਦਾ, ਚਾਹੇ ਕੋਈ ਗੌਰਮੈਂਟ ਦਾ 4 ਲੱਖ ਲੱਗਦਾ, 5 ਲੱਖ ਲੱਗਦਾ, ਉਹ ਸਾਰਾ ਆਪਣੇ ਕੋਲੋਂ ਲਾ ਕੇ ਇਹਦੀ ਸਾਂਭ ਸੰਭਾਲ ਕਰੇ ਔਰ ਇੱਕ ਵਿਰਾਸਤੀ ਜੋ ਬਣੀ ਉਹ ਸਾਡੇ ਕੋਲ ਹਮੇਸ਼ਾ ਦੇ ਵਾਸਤੇ ਰਹਿ ਸਕੇ।